ਕਾਦੀਆਂ ਦੇ ਨਜ਼ਦੀਕ ਪਿੰਡ ਕੋਟ ਟੋਡਰਮਲ ਵਿਖੇ ਦੋ ਧਿਰਾਂ ਵਿੱਚ ਹੋਇਆ ਖੂਨੀ ਝਗੜਾ। ਮਿਲੀ ਜਾਣਕਾਰੀ ਅਨੁਸਾਰ ਝਗੜਾ ਪਤੰਗਬਾਜ਼ੀ ਨੂੰ ਲੈ ਕੇ ਹੋਇਆ। ਮਿਲੀ ਜਾਣਕਾਰੀ ਅਨੁਸਾਰ ਇੱਕ ਧਿਰ ਵੱਲੋਂ ਦੂਸਰੇ ਧਿਰ ਦੇ ਘਰ ਜਾ ਕੇ ਇੱਟਾਂ ਰੋੜੇ ਚਲਾਏ ਗਏ ਅਤੇ ਗੋਲੀਆਂ ਵੀ ਚਲਾਈਆਂ ਗਈਆਂ, ਜਿਸ ਨਾਲ ਦੋ ਵਿਅਕਤੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ, ਜਿਨ੍ਹਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਨਾਂ ਤੁਹਾਡਾ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਸਰਬਜੀਤ। ਮੈਨੂੰ ਇਨਸਾਫ ਚਾਹੀਦਾ। ਮੇਰੇ ਇੱਕੋ ਬੇਟਾ ਇੱਕ, ਮੇਰੇ ਦੀ ਡੈਥ ਹੋ ਗਈ ਆ। ਮੈਂ ਵਹੀਂ ਦੇ ਦੇ ਮੂੰਹ ਵੱਲ ਹੀ ਵੇਖਣਾ ਵਾ। ਮੈਨੂੰ ਇਨਸਾਫ ਚਾਹੀਦਾ ਵਾ। ਇਹਨੇ ਮੁੰਡੇ ਨੇ ਅੱਗੇ ਵੀ ਬਹੁਤ ਵਾਧਾ ਕੀਤਾ, ਮੇਰੇ ਬੇਟੇ ਨੂੰ ਅੱਗੇ ਵੀ ਬਹੁਤ ਕੁੱਟਿਆ ਮਾਰਿਆ ਸੀ। ਹੁਣ ਮੈਨੂੰ ਇਨਸਾਫ ਚਾਹੀਦਾ ਵਾ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਤੇ ਕੀ ਵਾਰਦਾਤ?
ਅਮਨਦੀਪ ਕੌਰ, ਕੋਟ ਟੋਡਰਮਲ।
ਕੀ ਗੱਲ ਹੋਈ?
ਸਾਢੇ ਸੱਤ ਦੇ ਕਰੀਬ ਅਸੀਂ ਅੰਦਰ ਬੈਠੇ ਸੀ ਆਪਣੇ ਆ ਵੀ ਗੇਟ ਵੀ ਮੇਨ ਬੰਦ ਸੀ ਤੇ ਇੱਕਦਮ ਆਵਾਜ਼ ਆਈ, ਬਾਹਰ ਨਿਕਲ, ਬਾਹਰ ਨਿਕਲ। ਗੇਟ ਭੰਨਣ ਲੱਗ ਪਏ ਤੇ ਮੇਰੇ ਹਸਬੈਂਡ ਜਿਹੜੇ ਆ ਉਹ ਬਾਹਰ ਨਿਕਲਣ ਗੇਟ ਵੱਲ ਚੱਲੇ ਸੀ, ਪਰ ਆਪਾਂ ਜਾਣ ਨਹੀਂ ਦਿੱਤਾ ਉਹਨਾਂ ਨੂੰ ਕਿ ਗੇਟ ਵੱਲ ਨਹੀਂ ਜਾਣਾ। ਤੇ ਫਿਰ ਬਾਅਦ ਚ ਉਹ ਪੌੜੀਆਂ ਤੇ ਚੜ੍ਹ ਕੇ ਉੱਪਰ ਗਏ ਆ ਤੇ ਉਹਨਾਂ ਨੇ ਜਾਂਦੇ ਹੀ ਮੇਰੇ ਖਿਆਲ ਚ ਗੋਲੀ ਮਾਰਤੀ ਇਹਦੇ, ਇਹਨਾਂ ਦੇ ਗਲ ਵਿੱਚ ਗੋਲੀ ਲੱਗੀ ਆ, ਜਿਹੜੀ ਹੁਣ ਆਂਦੇ ਪਸਲੀਆਂ ਚਲ ਗਈ ਸ਼ਾਇਦ, ਉੱਥੇ ਪ੍ਰਸ਼ਨ ਹੋਣ ਲੱਗਾ ਹੁਣ। ਡੈਡੀ ਮੇਰੇ ਉਹ ਵੀ ਪਿੱਛੇ ਚਲ ਗਏ ਸੀ ਕੋਠੇ ਤੇ, ਉਹਨਾਂ ਦੇ ਵੀ ਗੋਲੀ ਲੱਗੀ ਆ, ਉਹਨਾਂ ਦੇ ਪੱਟ 'ਚ ਲੱਗੀ ਬੈਕ ਸਾਈਡ ਤੇ।
ਤੇ ਕਿਹੜੀ ਗੱਲ ਨੂੰ ਲੈ ਕੇ ਹੋਈ?
ਇਹ ਨਹੀਂ ਪਤਾ ਇੰਨਾ ਖਾਸ। ਇਹ ਇਹ ਜਿਹਨੇ ਪਤੰਗ ਚੜਾਉਂਦੇ ਪਏ ਸੀ ਨਾ, ਉਧਰੋਂ ਆਪਣੇ ਕੋਠੇ ਤੇ ਪਤੰਗ ਚੜਾਉਣ ਡਿਆ ਸੀ, ਇਧਰੋਂ ਇਹ ਸੀ ਤੇ ਉਹਨੇ ਕਿਤੇ ਕੀ ਕਹਿੰਦੇ ਕਿ ਆ ਆ ਜਾ, ਮੈਂ ਤੇਰੇ ਨਾਲ ਵੇਖਣਾ ਵਾ, ਏਦਾਂ ਕਿਹਾ ਇਹਨੂੰ ਕੁਛ। ਮੁੜ ਕੇ ਉਧਰ ਗਏ ਆ ਕੋਠੇ ਤੇ, ਉਹਨਾਂ ਦੇ ਹੱਥੋਂ ਪਾਈ ਹੋਏ ਥੋੜੇ ਬਹੁਤੇ, ਪਰ ਉੱਥੇ ਗੱਲ ਸ਼ਾਂਤ ਹੋ ਗਈ। ਫਿਰ ਇਦਾਂ ਦਾ ਕੁਛ ਨਹੀਂ ਸੀ, ਆਪੋ ਆਪਣੀ ਘਰੇ ਸਾਰੇ ਬਹਿ ਗਏ ਸੀ ਬਾਅਦ ਚ।
ਗੋਲੀ ਚੱਲਣ ਤੋਂ ਬਾਅਦ ਪੁਲਿਸ ਆਈ?
ਹਾਂਜੀ, ਆਈ ਪੁਲਿਸ ਤੇ ਕਿੰਨੀ ਵਾਰੀ ਆਈ, ਦੋ ਤਿੰਨ ਵਾਰੀ ਆਈ ਮੁੜ ਕੇ ਬਾਅਦ ਚ।
ਕੀ ਮੰਗ ਕਰਦੇ?
ਇਹੀ ਇਨਸਾਫ ਮੰਗਦੇ ਆ, ਹੋਰ ਕੀ। ਅੱਗੇ ਵੀ ਇਹਨੇ ਇੱਕ ਵਾਰੀ ਸੱਟ ਲਾਈ, ਅੱਗੇ ਵੀ ਅਸੀਂ ਇਹਨੂੰ ਇਹ ਪਰਚਾ ਦਿੱਤਾ, ਅੱਗੇ ਵੀ ਬਹੁਤ ਕੁੱਟਿਆ ਸੀ, ਉਦੋਂ ਵੀ ਮਸਾਂ ਹੀ ਬਚਿਆ ਸੀ, ਹਾਕੀਆਂ ਨਾਲ ਐਨ ਸਿਰ ਵਿੰਨਤਾ ਸੀ ਇਹਦਾ ਕਿਤੇ। ਇਹ ਜਦੋਂ ਇਹ- ਇਹਦਾ ਮਤਲਬ ਇਕੱਲਾ ਘਰੋਂ ਬਾਹਰ ਜਾਇਆ ਹੀ ਨਹੀਂ ਕਰੇਗਾ, ਜਦੋਂ ਇਹ ਜਾਂਦੇ ਆ ਉਦੋਂ।
ਕੀ ਕੰਮ ਕਰਦੇ?
ਇਹ ਰੇਤਾ ਲਿਆਉਂਦੇ ਜੇ, ਟਰੱਕ ਵਾ ਆਪਣਾ, ਰਵਿੰਦਰ ਸਿੰਘ ਇਹਨਾਂ ਦਾ ਨਾਮ ਵਾ, ਟਰੱਕ ਵਾ, ਰੇਤਾ ਲੈ ਕੇ ਆਉਂਦੇ। ਡੈਡੀ ਦਾ ਨਾਮ ਮੁਖਤਾਰ ਸਿੰਘ।